ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਪ੍ਰਦੇਸ਼ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਅੱਜ ਫੇਰ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ। ਬਹੁਤ ਹੀ ਪਿਆਰਾ ਤੇ ਲੋਕ ਗੀਤ ਹੈ ਤਾਂ ਛੋਟਾ ਤੇ ਤੁਸੀਂ ਪਰ ਪਹਿਲਾਂ ਸੁਣਿਆ ਨਹੀਂ ਹੋਣਾ ਇਹ। ਮੈਂ ਇਹ ਨਵੇਂ ਨਵੇਂ ਗੀਤ ਲੱਭ ਕੇ ਲਿਆਉਂਦੀ ਹਾਂ ਤੁਹਾਡੇ ਵਾਸਤੇ ਤੇ ਲੰਬੀ ਹੀਕ ਦਾ ਗੀਤ ਹੈ, ਹੈ ਨਾ। ਤੇ ਲਓ ਸੁਣੋ ਇਸ ਗੀਤ ਨੂੰ, ਤੇ ਜਿਹੜਾ ਨੁਕਤਾ ਪਾਉਂਗੀ, ਜਿਉਂ ਜੋਬਨ ਦੀਆਂ ਫਿੰਸੀਆਂ ਹੋ ਜਾਂਦੀਆਂ ਨੇ, ਹੈ ਨਾ, ਉਹ ਨੁਕਤਾ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਜੇ ਪਹਿਲਾਂ ਲਿਖਿਆ ਤਾਂ ਵੱਖਰੀ ਗੱਲ ਹੈ, ਨਹੀਂ ਤਾਂ ਤੁਸੀਂ ਉਹਨੂੰ ਲਿਖਿਓ ਤੇ ਅੱਗੇ ਹੋਰ ਭੈਣਾਂ ਨੂੰ ਦੱਸੋ। ਸਾਰੀਆਂ ਭੈਣਾਂ ਦੇ ਮੂੰਹ ਸੁੰਦਰ ਹੋ ਜਾਣ, ਬੇਟੀਆਂ ਦੇ ਬਹੁਤ ਮੈਨੂੰ ਪੁੱਛਦੀਆਂ ਰਹਿੰਦੀਆਂ ਨੇ। ਮੈਂ ਕਹਿੰਦੀ ਹਾਂ ਪੁੱਤ ਪਾਇਆ ਹੋਇਆ ਮੇਰਾ ਨੁਕਤਾ, ਹੈ ਨਾ। ਤੇ ਕਈ ਵਾਰੀ ਫਿਰ ਮੈਂ ਡਾਇਰੀਆਂ ਖੋਲ੍ਹ ਕੇ ਦੱਸਦੀ ਹਾਂ, ਕਿਉਂਕਿ ਫਿਰ ਜਵਾਨੀ ਸਾਰੇ ਨੁਕਤੇ ਯਾਦ ਹੀ ਰਹਿੰਦੇ। ਤੇ ਫਿਰ ਮੈਂ ਤਾਂ ਕਹਿੰਦੀ ਹੁੰਦੀ ਹਾਂ ਵੀ ਵਾਰੀ ਵਾਰੀ ਫੋਨ ਨਾ ਕਰਿਆ ਕਰੋ, ਤੇ ਫਿਰ ਪਰ ਫਿਰ ਦੱਸਦੀ ਜ਼ਰੂਰ ਆ। ਤੇ ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਫਿਰ ਸਿਹਤ ਸੰਬੰਧੀ ਸਿਹਤ ਠੀਕ ਕਰਾਂਗੇ। ਗੀਤ ਵੀ ਤੁਹਾਡੀ ਸਿਹਤ ਵਾਸਤੇ ਹੀ ਪਾਈ ਦੇ ਨੇ, ਹੱਸਦੇ ਖੇਡਦੇ ਮੈਂ ਵੀ ਨਾਲ ਖੁਸ਼ ਰਹਿੰਦੀ ਹਾਂ, ਹੈ ਨਾ। ਤੇ ਲਓ ਆ ਜਾਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਗਾਈਏ, ਫਿਰ ਲਾਈਏ ਰੌਣਕ, ਹੈ ਨਾ। ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਵੇ ਗਈਆਂ, ਗੱਲਾਂ ਦਿਲਾਂ ਦੀਆਂ ਦਿਲ ਵਿੱਚ ਰਹਿ ਵੇ ਗਈਆਂ, ਰਹਿ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ। ਕਦੋਂ ਆਵੇਂਗਾ, ਕਦੋਂ ਆਵੇਂਗਾ ਦਿਲਾਂ ਦਿਆ ਬੇਜਾਨੀਆਂ। ਭੁੱਲਣ ਹਾਰੀ ਏ ਦੁਨੀਆ ਸਾਰੀ, ਭੁੱਲਣ ਹਾਰੀ ਏ ਦੁਨੀਆ ਸਾਰੀ, ਵਾਸਤਾ ਈ ਰੱਬ ਦਾ ਤੂੰ ਆ ਇੱਕ ਵਾਰੀ, ਵਾਸਤਾ ਈ ਰੱਬ ਦਾ ਤੂੰ ਆ ਇੱਕ ਵਾਰੀ। ਤੇਰੇ ਰਾਹਾਂ ਵਿੱਚ ਅੱਜ ਤਾਂ ਮੈਂ ਬਹਿ ਵੇ ਗਈ ਆਂ।
ਬਹਿ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ। ਕਦੋਂ ਆਵੇਂਗਾ, ਕਦੋਂ ਆਵੇਂਗਾ ਦਿਲਾਂ ਦੇ ਆਵੇ ਜਾਨੀਆਂ। ਕੰਨਾਂ 'ਚ ਮੁੰਦਰਾਂ, ਗਲੇ ਵਿੱਚ ਗਾਨੀ, ਕੰਨਾਂ 'ਚ ਮੁੰਦਰਾਂ, ਗਲੇ ਵਿੱਚ ਗਾਨੀ। ਵਾਸਤਾ ਈ ਰੱਬ ਦਾ ਵੇ ਦੇ ਜਾ ਨਿਸ਼ਾਨੀ, ਵਾਸਤਾ ਈ ਰੱਬ ਦਾ ਵੇ ਦੇ ਜਾ ਨਿਸ਼ਾਨੀ। ਬਾਗਾਂ ਆਸਾਂ ਵਾਲੀਆਂ, ਬਾਗਾਂ ਆਸਾਂ ਵਾਲੀਆਂ, ਬਾਗਾਂ ਆਸਾਂ ਵਾਲੀਆਂ ਹੱਥਾਂ ਵਿੱਚ ਰਹਿ ਵੇ ਗਈਆਂ। ਰਹਿ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ। ਕਦੋਂ ਆਵੇਂਗਾ, ਕਦੋਂ ਆਵੇਂਗਾ ਦਿਲਾਂ ਦਿਆ ਬੇਜਾਨੀਆਂ। ਗੱਲਾਂ ਦਿਲਾਂ ਦੀਆਂ ਦਿਲਾਂ ਵਿੱਚ ਰਹਿ ਵੇ ਗਈਆਂ, ਰਹਿ ਵੇ ਗਈਆਂ। ਸ਼ਾਮਾਂ ਪੈ ਵੇ ਗਈਆਂ, ਸ਼ਾਮਾਂ ਪੈ ਵੇ ਗਈਆਂ। ਕਦੋਂ ਆਵੇਂਗਾ, ਕਦੋਂ ਆਵੇਂਗਾ ਦਿਲਾਂ ਦਿਆ ਬੇਜਾਨੀਆਂ।
ਲਓ ਜੀ, ਗੀਤ ਹੋਇਆ ਪੂਰਾ। ਗੀਤ ਤਾਂ ਛੋਟਾ ਹੀ ਸੀ ਤੇ ਪਰ ਮੈਂ ਫਿਰ ਸੰਭਾਲਣੇ ਆ ਸਾਰੇ ਗੀਤ, ਹੈ ਨਾ, ਇਸ ਕਰਕੇ ਕਿਸੇ ਗੀਤ ਨੂੰ ਛੱਡੀਦਾ ਨਹੀਂ, ਛੋਟੇ ਵੱਡੇ ਤੇ ਸਾਰੇ ਤੁਹਾਡੇ ਅੱਗੇ ਪੇਸ਼ ਕਰ ਦਿੰਦੇ ਹਾਂ। ਤੇ ਆ ਜਾਓ ਹੁਣ ਤੁਸੀਂ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਤੁਸੀਂ ਪਹਿਲਾਂ ਨਹੀਂ ਸੁਣਿਆ ਸੀ ਤੇ ਹੁਣ ਇਸ ਗੀਤ ਨੂੰ ਵੀ ਜ਼ਰੂਰ ਗੁਣਗੁਣਾਇਆ ਕਰੋ, ਛੋਟਾ ਯਾਦ ਵੀ ਜਲਦੀ ਹੋ ਜੂਗਾ। ਲਿਖ ਲਿਆ ਕਰੋ, ਲਿਖ ਕੇ ਫਿਰ ਕਈ ਭੈਣਾਂ ਕਹਿੰਦੀਆਂ ਸਾਡੇ ਚੀਜ਼ ਯਾਦ ਨਹੀਂ ਹੁੰਦਾ। ਮੇਰੇ ਕਿਹੜਾ ਯਾਦ ਹੋ ਜਾਂਦਾ ਸੀ, ਅੱਗੇ ਤਾਂ ਸੁਣ ਲੈਂਦੇ ਯਾਦ ਹੋ ਜਾਂਦੇ, ਹੁਣ ਉਮਰ ਦੇ ਹਿਸਾਬ ਨਾਲ ਭੁੱਲ ਜਾਂਦੇ ਹਾਂ, ਹੈ ਨਾ। ਤੇ ਤੁਸੀਂ ਲਿਖ ਲਿਆ ਕਰੋ ਤੇ ਜਦੋਂ ਦੋ ਚਾਰ ਵਾਰੀ ਗਾਓ ਕੰਠ ਹੋ ਜਾਂਦਾ ਤੇ ਫਿਰ ਗੀਤ ਆਪਾਂ ਗਾਉਂਦੇ ਹਾਂ ਤੇ ਆਪਣੇ ਆਪ ਆਈ ਜਾਂਦਾ ਫਿਰ, ਹੈ ਨਾ। ਤੇ ਲਓ ਆ ਜਾਓ ਹੁਣ ਤੰਦਰੁਸਤੀ ਵਾਲਾ, ਹੈ ਨਾ। ਕਾਪੀ ਪੈਨਸਲ ਲੈ ਕੇ ਬੈਠ ਗਏ ਨਾ। ਕਿਹੜਾ ਇਹ ਨੁਕਤਾ ਹੈਗਾ? ਜੋਬਨ ਦੀਆਂ ਫਿੰਸੀਆਂ ਦੂਰ ਕਰੋ, ਹੈ ਨਾ। ਕੀ ਲੈਣਾ ਇਹਦੇ ਵਿੱਚ? ਬੱਚ, ਯਾਦ ਰੱਖਿਓ, ਪੰਸਾਰੀ ਤੋਂ ਮਿਲਦੀਆਂ ਸਾਰੀਆਂ ਚੀਜ਼ਾਂ। ਬੱਚ, ਲੋਧ, ਧਨੀਆ, ਤਿੰਨੇ ਚੀਜ਼ਾਂ ਨੇ। ਬੱਚ, ਲੋਧ, ਧਨੀਆ, ਇਹ ਬਰਾਬਰ ਮਾਤਰਾ ਵਿੱਚ ਪੰਜਾਹ ਪੰਜਾਹ ਗ੍ਰਾਮ ਲੈ ਲਓ, ਸੌ ਸੌ ਗ੍ਰਾਮ ਲੈ ਲਓ। ਤਾਂ ਹੀ ਮੈਂ ਇਕੱਲੀ ਇਕੱਲੀ ਵਾਰ ਵਾਰ ਬੋਲਦੀ ਹਾਂ, ਫਿਰ ਤੁਸੀਂ ਕਈ ਕਈ ਵਾਰ ਕਹਿੰਦੇ ਸਾਨੂੰ ਸਮਝ ਨਹੀਂ ਆਈ ਹੈਂ, ਇਸ ਕਰਕੇ ਮੈਂ ਦੋ ਦੋ ਤਿੰਨ ਤਿੰਨ ਵਾਰੀ ਬੋਲ ਦਿੰਦੀ ਹਾਂ। ਬੱਚ, ਲੋਧ, ਧਨੀਆ, ਹੈ ਨਾ, ਇਹ ਬਰਾਬਰ ਮਾਤਰਾ 'ਚ ਲੈ ਲਓ ਤੇ ਇਹਨੂੰ ਕੁੱਟ ਕੱਟ ਕੇ ਫਿਰ ਕਪੜ ਛਾਣ ਕਰੋ। ਕਪੜ ਛਾਣ ਪਾਊਡਰ ਬਣ ਗਿਆ ਦਾ, ਫਿਰ ਤੁਸੀਂ ਨੇ ਤੇਲ ਵਿੱਚ ਮਿਲਾ ਕੇ ਇਹ ਚਿਹਰੇ 'ਤੇ ਲਾਓ, ਹੈ ਨਾ। ਤੇ ਦੋ ਤਿੰਨ ਦਿਨ ਲਗਾਉਂਦੇ ਰਹੋਗੇ, ਆਪਣੇ ਆਪ ਤੁਹਾਨੂੰ ਪਤਾ ਲੱਗਦਾ ਵੀ ਝੀਮੀਆਂ ਪੈਂਦੀਆਂ ਜਾਣਗੀਆਂ, ਆ ਇੰਨਾ ਸੁੰਦਰ ਚਿਹਰਾ ਬਣ ਜੂਗਾ, ਕਿਤੇ ਜਾਣਗੀਆਂ ਫਿੰਸੀਆਂ, ਹੈ ਨਾ। ਤੇ ਕੋਈ ਦਵਾਈ ਲੈਣ ਦੀ ਲੋੜ ਨਹੀਂ, ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ, ਘਰੋਂ ਲਿਆ ਕੇ ਪੰਜ ਦਸ ਰੁਪਏ ਥੋੜ੍ਹੇ ਲੱਗਣਗੇ। ਤੇ ਇਹ ਨੁਕਤਾ ਜ਼ਰੂਰ ਵਰਤ ਕੇ ਦੇਖੋ। ਡਾਕਟਰਾਂ ਕੋਲੇ ਵੀ ਆਪਾਂ ਜਾ ਕੇ ਦਵਾਈ ਲੈ ਕੇ ਫਿਰ ਵਰਤ ਕੇ ਦੇਖਦੇ ਹਾਂ ਕਿਸੇ ਨੂੰ ਠੀਕ ਆ ਜਾਂਦੇ, ਕਿਸੇ ਨੂੰ ਨਹੀਂ, ਹੈ ਨਾ। ਇਹ ਕੀ ਹੈ, ਕਿਸੇ ਦਾ ਕਿਸੇ ਨੂੰ ਕਈ ਵਾਰੀ ਦਵਾਈਆਂ ਖਾਣ ਨਾਲ ਠੀਕ ਹੁੰਦੇ ਨੇ, ਪਰ ਆਮ ਇਹ ਨਾ ਵਰਤਿਆ ਕੁੜੀਆਂ ਨੇ, ਠੀਕ ਹੋ ਜਾਂਦਾ। ਤੇ ਇਹਨੂੰ ਜ਼ਰੂਰ ਵਰਤ ਕੇ ਦੇਖਿਓ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਤੇ ਮਾਣੋ ਇਸ ਗੀਤ ਦਾ ਤੇ ਨੁਕਤੇ ਦਾ ਆਨੰਦ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।